ਸ਼੍ਰੀ ਅਕਾਲ ਜੀ ਸਾਰਿਆਂ ਨੂੰ, kismat deep channel 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਜਿਹੜੀਆਂ ਭੈਣਾਂ ਵੇਟ ਕਰ ਰਹੀਆਂ ਸੀ ਕਿ ਇਹ ਆਪਾਂ ਸ਼ਾਰਟ ਵੀਡੀਓ ਪਾਈ ਸੀ ਵਾਲੇ ਸੂਟਾਂ ਦੀ, ਕਿ ਦੀਦੀ ਇਹਨਾਂ ਦੀ ਲੌਂਗ ਵੀਡੀਓ ਲੈ ਕੇ ਆਓ, ਤਾਂ ਹਾਜ਼ਰ ਹੈ ਜੀ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਫੈਬਰਿਕ ਚੈੱਕ ਕਰੋ ਜੀ, ਇਟਾਲੀਅਨ ਵੂਲ। ਇਟਾਲੀਅਨ ਵੂਲ ਦੀ ਹੀ ਸ਼ਰਟ ਰਹੇਗੀ, ਇਟਾਲੀਅਨ ਵੂਲ ਦੀ ਹੀ ਬਾਟਮ ਰਹੇਗੀ। ਦੇਖੋ, ਇਹ ਕੀ ਬ੍ਰਾਂਡ ਰਹੂਗਾ ਜੀ, ਪਿਓਰ ਪਸ਼ਮੀਨਾ ਰਹੂਗਾ। ਇਸ ਤਰ੍ਹਾਂ ਮੈਚਿੰਗ ਬਾਟਮਸ ਨੇ, 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਦੀ ਬਾਟਮ। ਬਹੁਤ ਹੀ ਪਿਆਰਾ ਕਲਰ ਹੈ ਜੀ, ਦੇਖੋ। ਤੇ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 800। ਜਲਦੀ ਜਲਦੀ ਕਰਵਾਓ ਆਪਣੀ ਬੁਕਿੰਗ, ਸ਼ਿਪਿੰਗ ਹੈਗੀ ਹੈ ਬਿਲਕੁਲ ਫ੍ਰੀ ਜੀ। ਆ ਹੈਗਾ ਜੀ ਨੈਕਸਟ ਕਲਰ। ਜਿਹੜੀਆਂ ਭੈਣਾਂ ਜੀ ਡੀਐਮ ਕਰਦੀਆਂ ਨੇ ਕਿ ਆਰਡਰ ਕਿੱਦਾਂ ਕਰਨਾ, ਸਕਰੀਨਸ਼ਾਟ ਲੈਣਾ ਜੀ। ਸਭ ਤੋਂ ਪਹਿਲਾਂ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਜਾਂ ਮੈਸੇਜ ਕਰ ਸਕਦੇ ਹੋ। ਦੇਖੋ, ਬਹੁਤ ਹੀ ਜ਼ਿਆਦਾ ਯੂਨੀਕ ਡਿਜ਼ਾਈਨ ਹੈ ਇਹ, ਜਿਹੜਾ ਨਿਊ ਲਾਂਚ ਹੋਇਆ ਜੀ। ਰੰਗੋਲੀ ਡਿਜ਼ਾਈਨ ਕਹਿੰਦੇ ਆ ਜੀ ਇਹਨੂੰ। ਇਟਾਲੀਅਨ ਵੂਲ ਹੋਊਗਾ, ਏਕੇ ਦਾ ਪਸ਼ਮੀਨਾ ਜੀ। ਇਸ ਤਰ੍ਹਾਂ ਮੈਚਿੰਗ ਬਾਟਮ ਹੋਏਗੀ, ਸੈਲਫ ਪ੍ਰਿੰਟ ਹੋਏਗਾ ਜਿੱਦਾਂ ਸ਼ਰਟ 'ਚ ਹੈ ਜੀ। ਆਹ ਹੈਗਾ ਜੀ ਨੈਕਸਟ ਕਲਰ। ਆਹ ਹੈਗਾ ਜੀ ਨੈਕਸਟ ਕਲਰ। ਕਲਰ ਸਾਰੇ ਬਹੁਤ ਜ਼ਿਆਦਾ ਸੁਪਰ ਹਿੱਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਕੋਈ ਵੀ ਇਹ ਨਹੀਂ ਹੈਗਾ ਕਿ ਕਲਰ ਤੁਹਾਨੂੰ ਪਸੰਦ ਨਾ ਆਵੇ, ਸਾਰੇ ਬਹੁਤ ਹੀ ਪਿਆਰੇ ਕਲਰ ਨੇ ਜੀ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਵਾਲਾ ਹੈਗਾ ਜੀ ਨੈਕਸਟ ਆਰਟੀਕਲ, ਪਿਓਰ ਖੀਨ ਖਾਬ ਦੀ ਸ਼ਰਟ ਹੈ। ਦੇਖੋ, ਫੁੱਲੀ ਹੈਂਡ ਵਰਕ ਹੈ ਜੀ, ਨੈਕ ਦੇ ਉੱਪਰ ਹੀ ਫੁੱਲੀ ਹੈਂਡ ਵਰਕ ਹੈ। ਦੇਖੋ, ਚੈੱਕ ਕਰਵਾ ਦੀ, ਪਿਓਰ ਖੀਨ ਖਾਬ ਹੈ ਜੀ। ਆ ਹੈਗਾ ਬਾਜੂ ਦੇ ਉੱਪਰ ਜੀ, ਟੋਟਲੀ ਹੈਂਡ ਵਰਕ ਕਰਵਾਇਆ ਆਪਾਂ, ਮਸ਼ੀਨ ਦਾ ਯੂਜ਼ ਨਹੀਂ ਕੀਤਾ, ਟੋਟਲੀ ਹੈਂਡ ਵਰਕ ਹੋਊਗਾ ਜੀ ਇਹ ਬਾਜੂ ਤੇ ਆ। ਦੇਖੋ ਜੀ, ਫੁੱਲ ਸ਼ਰਟ ਪਿਓਰ ਸਿਲਕ ਦੀ ਰਹੂਗੀ ਜੀ ਬਾਟਮ। ਬਾਟਮ ਉੱਪਰ ਵੀ ਆਪਾਂ ਹੈਂਡ ਵਰਕ ਕਰਵਾਇਆ ਤੇ ਫੁੱਲ ਪਿਓਰ ਜਿਹੜਾ ਜੀ ਵਿਸਕੋਸ ਦਾ ਜਿਹੜਾ ਦੁਪੱਟਾ। ਲੈਸ ਚੈੱਕ ਕਰੋ, ਫੋਰ ਸਾਈਡ ਇਹ ਵਾਲੀ ਲੈਸ ਹੋਏਗੀ ਤੇ ਸਾਈਡਾਂ ਤੇ ਇਹ ਵਾਲੀ ਲੈਸ ਮਿਲੇਗੀ। ਪ੍ਰਾਈਸ ਰਹੂਗਾ 2500, ਆਲ ਓਵਰ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜਿਹੜੇ ਜਿਹੜੇ ਆਪਣੇ ਕੋਲੇ ਰੈਡੀ ਹੋ ਕੇ ਆਏ ਨੇ ਜੀ। ਖੀਨ ਖਾਬ ਤੇ ਇੱਕ ਆਇਆ ਜੀ ਆਪਣੇ ਕੋਲੇ ਰਸਟ। ਨੈਕਸਟ ਆਹ ਵਾਲਾ ਹੈਗਾ ਜੀ ਯੈਲੋ। ਆਹ ਵਾਲਾ ਹੈਗਾ ਜੀ ਲਵੈਂਡਰ। ਦੇਖੋ, ਇਹ ਹੈਗਾ ਜੀ ਬਾਟਮ, ਆ ਹੈਗਾ ਜੀ ਦੁਪੱਟਾ। ਹੁਣ ਜਲਦੀ ਜਲਦੀ ਜੀ ਤੁਸੀਂ ਕਰੋ ਆਪਣਾ ਆਰਡਰ ਬੁੱਕ।